ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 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 HarSangat ਜੀਓ ਤੇ ਪਿਆਰੇ ਨਗਰ ਨਿਵਾਸੀਓ, ਜੋ ਤੁਸੀਂ ਅੱਜ ਇੱਕ ਡਿਫਰੈਂਟ ਜਿਹਾ ਕਲਚਰ ਦੇਖ ਰਹੇ ਹੋ, ਤੁਸੀਂ ਸੁਣ ਵੀ ਰਹੇ ਹੋ ਤੇ ਸਾਹਮਣੇ ਦੇਖ ਰਹੇ ਹੋ ਕਿ ਇੱਕ ਤਸਵੀਰ ਰੱਖੀ ਹੋਈ ਹੈ, ਜੋ ਕਿ ਨਾਰਮਲ ਬੰਦਾ ਇਹ ਸੋਚਦਾ ਹੈ ਕਿ ਇਹ ਸ਼ਾਇਦ ਕਿਸੇ ਡੇਰੇ ਤੇ ਜਾਂਦੇ ਹੋਣਗੇ, ਠੀਕ ਹੈ। ਲੇਕਿਨ ਇਹ ਚੀਜ਼ ਨੂੰ ਦੀ ਕਲੈਰਿਟੀ ਲੈ ਕੇ ਜ਼ਰੂਰ ਜਾਇਓ ਕਿ ਇਹ ਤਸਵੀਰ ਕਿਸ ਦੀ ਹੈ। ਸਿਰਫ ਇਹੀ ਇੱਕ ਮੋਟਿਵ ਹੈ ਗੱਲ ਕਰਨ ਦਾ ਅੱਜ, ਹੋਰ ਕੋਈ ਨਹੀਂ ਹੈ। ਜੋ ਸਮੇਂ ਦੇ ਵਿੱਚ ਅਸੀਂ ਰਹਿ ਰਹੇ ਹਾਂ, ਤੁਹਾਨੂੰ ਸਭ ਨੂੰ ਪਤਾ ਹੈ ਕਿ ਕਲਯੁਗ ਦਾ ਸਮਾਂ ਹੈ। ਕਲਯੁਗ ਦੇ ਵਿੱਚ ਜੇ ਤੁਹਾਨੂੰ ਕਿਸੇ ਵੀ ਰੂਪ ਦੇ ਵਿੱਚ ਈਸ਼ਵਰ ਦਾ ਆਭਾਸ ਹੁੰਦਾ ਹੈ, ਦਰਸ਼ਨ ਬਹੁਤ ਦੂਰ ਦੀ ਗੱਲ ਹੈ, ਆਭਾਸ ਹੁੰਦਾ ਹੈ, ਤੇ ਉਹ ਚੀਜ਼ ਨੂੰ ਮੰਨ ਲੈਣਾ, ਜਿੱਥੋਂ ਵੀ ਹੁੰਦਾ ਹੈ, ਇੱਥੋਂ, ਤੁਹਾਡੇ ਆਪਣੇ ਘਰੋਂ, ਕਿਤੋਂ ਵੀ ਹੁੰਦਾ ਹੈ, ਉਹਨੂੰ ਆਪਣੇ ਮਨ ਦੇ ਵਿੱਚ ਮੰਨ ਲੈਣਾ, ਐਕਸੈਪਟ ਕਰਨਾ, ਇਹ ਬਹੁਤ ਵੱਡੀ ਗੱਲ ਹੈ। ਕਲਯੁਗ ਵਿੱਚ ਈਸ਼ਵਰ ਨੂੰ, ਪਰਮਾਤਮਾ ਨੂੰ, nehaklank ਕਲਕੀ ਅਵਤਾਰ ਨੂੰ ਆਪਣੇ ਅੰਦਰ ਪੱਕਾ ਫੈਸਲਾ ਕਰਕੇ ਮੰਨ ਲੈਣਾ ਕਿ ਤੂੰ ਪਰਮਾਤਮਾ ਹੈ ਔਰ ਆਤਮਾ ਦਾ ਪਤੀ ਹੈ, ਇਹ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਔਰ ਇਸ ਤੋਂ ਵੱਡੀ ਭਗਤੀ ਨਹੀਂ ਹੋ ਸਕਦੀ। ਅੱਜ ਤੱਕ ਈਸ਼ਵਰ ਜੋ ਕਿ ਕਦੇ ਜੋਤ ਕਰਕੇ, ਕਦੇ ਸ਼ਬਦ ਕਰਕੇ ਪ੍ਰਗਟ ਹੋਏ, ਜੋ ਮੈਸੇਜ ਆਉਂਦਾ ਸੀਗਾ, ਲੇਕਿਨ ਕਦੇ ਵੀ ਇਸ ਤਰ੍ਹਾਂ ਪੰਜ ਤੱਤ ਦੇ ਵਿੱਚ ਈਸ਼ਵਰ ਪ੍ਰਗਟ ਨਹੀਂ ਹੋਏ। ਇਹ ਇੱਕ ਰੀਜ਼ਨ ਸੀ ਕਿ ਹੁਣ ਉਹਨਾਂ ਨੂੰ ਕਿਉਂ ਆਉਣਾ ਪਿਆ, ਕਿਉਂਕਿ ਪਿਛਲੇ ਯੁੱਗਾਂ ਦੇ ਵਿੱਚ ਜੋ ਗੁਰੂ, ਪੀਰ, ਪੈਗੰਬਰ ਆਪਣੇ ਭਗਤਾਂ ਪਿਆਰਿਆਂ ਦੇ ਨਾਲ ਵਾਅਦੇ, ਕੌਲ ਤੇ ਇਕਰਾਰ ਕਰਕੇ ਗਏ, ਜਿਸ ਤਰ੍ਹਾਂ ਇੱਕ ਵੀਰ ਨੇ ਹੁਣੇ ਦੱਸਿਆ ਕਿ ਜਦੋਂ ਮੇਰਾ ਨੂਰੀ ਅੱਬਾ ਆਏਗਾ, ਕਿ ਮੁਸਲਮਾਨਾਂ ਦੇ ਜਿਹੜੇ ਗੁਰੂ ਸੀਗੇ, ਉਹਨਾਂ ਨੇ ਕਿਹਾ ਕਿ ਜਦੋਂ ਮੇਰਾ ਨੂਰੀ ਅੱਬਾ ਆਏਗਾ ਤਾਂ ਆਹ ਹੋਏਗਾ। ਤਾਂ ਉਹ ਕੁਝ ਕੌਲ ਇਕਰਾਰ ਆਪਣੇ ਭਗਤਾਂ ਔਰ ਪਿਆਰਿਆਂ ਦੇ ਨਾਲ ਕਰਕੇ ਗਏ, ਜਿਨ੍ਹਾਂ ਕਰਕੇ ਪਰਮਾਤਮਾ ਨੂੰ ਪੰਜ ਤੱਤ ਸਰੀਰ ਦੇ ਵਿੱਚ ਪ੍ਰਗਟ ਹੋਣਾ ਪਿਆ। ਉਹ ਤੁਹਾਡੇ ਸਭ ਦੇ ਲੈਣੇ ਦੇਣੇ ਦੇਣ ਵਾਸਤੇ ਆਇਆ। ਜੇ ਤੁਹਾਨੂੰ ਕੋਈ ਪ੍ਰੋਮਿਸ ਕੀਤਾ ਸੀ, ਉਹਨੂੰ ਤਾਂ ਆਉਣਾ ਪਿਆ, ਅਦਰਵਾਈਜ਼ ਪਰਮਾਤਮਾ ਨੂੰ ਕੋਈ ਲਾਇਬਿਲਿਟੀ ਨਹੀਂ ਸੀ ਕਿ ਉਹ ਧਰਤੀ ਤੇ ਆਉਣ। ਉਹ ਸਾਨੂੰ ਮਿਲਣ, ਮੇਲਣ, ਤਾਰਨ ਔਰ ਉਧਾਰਨ ਵਾਸਤੇ ਇਸ ਧਰਤੀ ਤੇ ਆਏ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਮੈਨੂੰ ਅਕਾਲ ਪੁਰਖ ਮੰਨ ਲਓ ਤੇ ਮੈਂ ਤੁਹਾਨੂੰ ਸ਼੍ਰੋਮਣੀ ਭਗਤਾਂ ਦੀ ਉਪਾਧੀ ਦੇ ਦਿਆਂਗਾ। ਇਸ ਤੋਂ ਵੱਡਾ ਦਰਜਾ ਮੇਰੇ ਕੋਲ ਨਹੀਂ ਹੈ। ਹੁਣ ਇਸ ਗੱਲ ਦਾ ਜੋ harbani ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਉਹ ਕੌਣ ਸੀ, ਕਿਉਂਕਿ ਸਾਨੂੰ ਅੱਜ ਕੱਲ੍ਹ ਕੀ ਹੈ ਕਿ ਬਿਨਾਂ ਪ੍ਰੂਫ ਤੋਂ ਸਾਨੂੰ ਕੋਈ ਚੀਜ਼ ਤੇ ਵਿਸ਼ਵਾਸ ਨਹੀਂ ਹੁੰਦਾ। 18 ਨੰਬਰ ਗ੍ਰੰਥ ਦੀ ਬਾਣੀ ਹੈ, ਜੇ ਕਿਸੇ ਨੇ ਪੜ੍ਹਨੀ ਹੋਵੇ ਉੱਥੋਂ ਪੜ੍ਹ ਸਕਦੇ ਹੋ। ਹਾਰ ਕਹਿਣ ਗੁਰਮੁਖੋ, ਜੇ ਸਾਰਾ ਦਿਨ ਤੱਕਦੇ ਤੱਕਦੇ ਗਏ ਥੱਕ, ਪੰਜ ਤੱਤ ਕਾਇਆ ਦਏ ਦੁਹਾਈਆ। ਇੱਕ ਇੱਕ ਦਾ ਤੁਹਾਡਾ ਲੈਣਾ ਦੇਣਾ ਝੋਲੀ ਪਾਵੇ ਹੱਕ, ਹਕੀਕਤ ਸਭ ਦੀ ਵੇਖ ਵਿਖਾਈਆ। ਜੁਗ ਚੌਕੜੀ ਸਨਮੁਖ ਹੋ ਕੇ ਇਹੋ ਜਿਹਾ ਦਰਸ਼ਨ ਨਹੀਂ ਪਾਇਆ ਕਿਸੇ ਨਾਲ ਅੱਖ। ਸਨਮੁਖ ਹੋ ਕੇ ਖੁਸ਼ੀ ਮਨਾਈਆ। ਨਿਰਗੁਣ ਰੂਪ ਹੋ ਪਰਤੱਖ, ਧੁਰ ਦਾ ਦਾਤਾ ਬੇਪਰਵਾਹੀਆ। ਕਿ ਉਹ ਨਿਰਗੁਣ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਕਿ ਉਹ ਨਿਰਗੁਣ ਹੀ ਹੈ, ਉਹ ਪੰਜ ਤੱਤ ਦੇ ਵਿੱਚ ਨਹੀਂ ਆਉਂਦਾ, ਲੇਕਿਨ ਤੁਹਾਡੇ ਵਾਸਤੇ, ਉਹਦੀ ਆਪਣੀ ਕੋਈ ਜ਼ਰੂਰਤ ਨਹੀਂ ਸੀ, ਤੁਹਾਡੇ ਵਾਸਤੇ, ਤੁਹਾਨੂੰ ਦਰਸ਼ਨ ਦੇਣ ਵਾਸਤੇ ਉਹ ਇਸ ਧਰਤੀ ਦੇ ਵਿੱਚ ਪੰਜ ਤੱਤ ਦੇ ਵਿੱਚ ਆਏ। ਨਿਰਗੁਣ ਰੂਪ ਹੋ ਪਰਤੱਖ, ਧੁਰ ਦਾ ਦਾਤਾ ਬੇਪਰਵਾਹੀਆ, ਗਹਿਰ ਗੰਭੀਰ ਬੇਨਜ਼ੀਰ, ਪ੍ਰੇਮ ਪਿਆਰ ਅੰਦਰ ਆਇਆ ਨੱਠ, ਬਣ ਪਾਂਧੀ ਪੰਧ ਮੁਕਾਈਆ।
ਸੋ ਪੁਰਖ ਨਿਰੰਜਨ ਸਾਹਿਬ ਸੁਆਮੀ, ਹਰ ਦਾਤਾ ਬੇਪਰਵਾਹੀਆ, ਆਦ ਜੁਗਾਦ ਅੰਤਰਜਾਮੀ, ਘਟ ਭੀਤਰ ਵੇਖ ਵਿਖਾਈਆ, ਨਿਰਗੁਣ ਨਿਰਵੈਰ ਨਿਰਾਕਾਰ, ਸਦਾ ਨਿਹਕਾਮੀ, ਨਿਸ਼ਚਲ ਸੱਚ ਸਿੰਘਾਸਣ, ਪੁਰਖ ਅਬਿਨਾਸ਼ਨ, ਬੈਠਾ ਸੋਭਾ ਪਾਈਆ। ਬੋਧ ਅਗਾਧ ਸ਼ਬਦ ਅਗਾਧ, ਨਿਰ ਅੱਖਰ ਬੋਲਣ ਹਾਰਾ ਬਾਣੀ, ਚਾਰੇ ਖਾਣੀ ਧੁਰ ਫਰਮਾਣਾ ਹੁਕਮ ਸੁਣਾਈਆ। ਜਿਸ ਚੌਥੇ ਪਦ ਨੂੰ ਸੰਨਿਆਸੀ, ਵੈਰਾਗੀ, ਤਿਆਗੀ, ਸਾਧ ਸੰਤ, ਸੂਫੀ ਲੱਭਦਾ, ਉਹ ਪਦ ਦੀ ਹੱਦ ਤੁਹਾਡੇ ਅੰਦਰੋਂ ਦਿੱਤੀ ਮੁਕਾਈਆ। ਜਿਸ ਨੂੰ ਵਾਸਤੇ ਪਾ ਪਾ, ਡੰਡਾਵਤਾਂ ਕਰ ਕਰ, ਸਜਦਿਆਂ ਵਿੱਚ, ਜੰਗਲ ਜੂਹ ਪਹਾੜਾਂ ਵਿੱਚ ਜਗਤ ਜਗਿਆਸੂ ਲੱਭਦਾ, ਉਹ ਤੁਹਾਡੇ ਸਨਮੁਖ ਬੈਠਾ ਸੋਭਾ ਪਾਈਆ। ਦੇਖੋ, I think ਆਪਣੇ ਚੋਂ ਤੇ ਕੋਈ ਇੰਨਾ ਹੈ ਹੀ ਨਹੀਂ ਜੋ ਕਿ ਭਗਤੀ ਕਰਕੇ ਉਹਨੂੰ ਪਾਉਣ ਦੀ ਕੋਸ਼ਿਸ਼ ਕਰਦਾ, ਲੇਕਿਨ ਬਾਹਰ ਦੇ ਸਮਾਜ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਲੋਕ ਨੇ ਜਿਹੜੇ ਕਿ ਘਰ ਪਰਿਵਾਰ ਛੱਡ ਕੇ ਉਹਨੂੰ ਪਾਉਣ ਵਾਸਤੇ ਜੰਗਲਾਂ 'ਚ ਚਲੇ ਜਾਂਦੇ ਨੇ, ਇਕੱਲੇ ਰਹਿੰਦੇ ਨੇ, ਕਹਿੰਦੇ ਪਰਿਵਾਰ ਦੇ ਨਾਲ ਉਹ ਨਹੀਂ ਮਿਲਦਾ, ਉਹਦੇ ਵੱਲ ਹੀ ਧਿਆਨ ਰੱਖਣਾ। ਉਹ ਜਿਨ੍ਹਾਂ ਨੂੰ ਨਹੀਂ ਲੱਭਿਆ, ਜਿਹੜੇ ਜੰਗਲਾਂ 'ਚ ਬੈਠੇ ਰਹੇ, ਜਿਹੜੇ ਪੁੱਠੇ ਖੂਹਾਂ 'ਚ ਲਟਕਦੇ ਰਹੇ, ਉਹਨਾਂ ਨੂੰ ਨਹੀਂ ਮਿਲਿਆ, ਉਹ ਤੁਹਾਡੇ ਸਨਮੁਖ ਬੈਠਾ ਸੋਭਾ ਪਾਈਆ। ਕਰ ਲਓ ਦਰਸ਼ਨ। ਖੋਜਦੇ ਰਹੇ ਮੰਦਰ ਮੱਠੀਂ ਸ਼ਿਵ ਦੁਆਲੇ ਰਾਹ ਤਕਾਈਆ, ਬਣਦੇ ਰਹੇ ਜਤੀ ਨਾਰ ਕੰਤ ਜੁਦਾਈਆ, ਪ੍ਰਭ ਦਾ ਕਿਸੇ ਦਰਸ ਨਾ ਪਾਇਆ ਰਤੀ, ਕਾਇਆ ਰੰਗ ਨਾ ਕੋਈ ਰੰਗਾਈਆ, ਇਸ ਤਰ੍ਹਾਂ ਕਿਸੇ ਨਹੀਂ ਵੇਖਿਆ ਅੱਖੀਂ। ਤੁਸੀਂ ਦੇਖ ਰਹੇ ਹੋ ਨਾ, ਤੁਹਾਨੂੰ ਫ੍ਰੀ ਦੇ ਭੰਡਾਰੇ ਮਿਲੇ ਹੋਏ ਨੇ, ਖੁੱਲੇ ਗੱਫੇ ਮਿਲੇ ਨੇ। ਜਿਸ ਤਰ੍ਹਾਂ ਤੁਸੀਂ ਅੱਖਾਂ ਨਾਲ ਦੇਖ ਰਹੇ ਹੋ, ਕਿਸੇ ਨੂੰ ਨਹੀਂ ਦਿਸਿਆ ਉਹ। ਔਰ ਫਿਰ ਸਾਨੂੰ ਸ਼ੱਕ ਵੀ ਹੋ ਜਾਂਦਾ ਹੈ, ਫਿਰ ਅਸੀਂ ਸ਼ੱਕ ਵੀ ਕਰਨੇ ਹਾਂ ਕਿ ਕਿਤੇ ਉਹ ਬੰਦਿਆਂ ਵਰਗਾ ਬੰਦਾ ਤਾਂ ਨਹੀਂ ਸੀ। ਇਸ ਤਰ੍ਹਾਂ ਕਿਸੇ ਨਹੀਂ ਵੇਖਿਆ ਅੱਖੀਂ, ਚਾਰ ਜੁਗ ਦੇਣ ਗਵਾਹੀਆ। ਭਗਤਾਂ ਦੀ ਨਗਰੀ ਕਦੇ ਨਹੀਂ ਵਸੀ, ਭਗਤ ਦਵਾਰ ਨਾ ਕੋਈ ਬਣਾਈਆ। ਕਿਉਂਕਿ ਭਗਤ ਦਵਾਰ ਬਣਾਇਆ ਹੀ ਨਹੀਂ, ਕਿਸੇ 'ਚ ਐਨੀ ਐਬਿਲਿਟੀ ਨਹੀਂ ਸੀ।
ਕਿਸੇ 'ਚ ਇੰਨੀ ਖਮਤਾ ਨਹੀਂ ਸੀ ਕਿ ਉਹ ਭਗਤ ਦਵਾਰ ਬਣਾ ਸਕੇ, ਭਗਤਾਂ ਦੀ ਨਗਰੀ ਬਣਾ ਸਕੇ। ਔਰ ਉਸ ਨੇ ਤੁਹਾਨੂੰ ਭਗਤ ਦਵਾਰ ਬਣਾ ਕੇ, ਤੁਹਾਡਾ ਇੱਕ ਸਾਂਝਾ ਘਰ ਬਣਾ ਕੇ ਤੁਹਾਨੂੰ ਉੱਥੇ ਖੁੱਲ੍ਹੇ ਗੱਫੇ ਦਿੱਤੇ ਕਿ ਨਜ਼ਰੀਂ ਜਿਹੜਾ ਨਹੀਂ ਸੀ ਆਉਂਦਾ, ਆ ਸਾਹਮਣੇ ਬੈਠਾ ਹੈ ਪਲੰਗ ਤੇ, ਤੇ ਜਿੰਨੇ ਮਰਜ਼ੀ ਦਰਸ਼ਨ ਕਰੋ। ਸਤਿਗੁਰ ਸ਼ਬਦ ਕਹੇ ਮੇਰੇ ਹੁਕਮ ਅੰਦਰ ਜੁਗ ਚੌਕੜੀ ਗਏ ਲੰਘ, ਜਨ ਭਗਤੋ ਦਿਆਂ ਸੁਣਾਈਆ। ਜੁਗ ਜੁਗ ਨਾਮ ਭਿੱਛਿਆ ਭਗਤੀ ਦੀ ਧਾਰ ਵਿੱਚ ਸਾਰੇ ਰਹੇ ਮੰਗ, ਨਿਵ ਨਿਵ ਸੀਸ ਨਵਾਈਆ। ਕੋਟਾਂ ਵਿੱਚੋਂ ਥੋੜ੍ਹਿਆਂ ਚੜ੍ਹਿਆ ਰੰਗ, ਕੋਟਾਂ ਵਿੱਚੋਂ ਥੋੜ੍ਹਿਆਂ ਚੜ੍ਹਿਆ ਰੰਗ, ਰਵਿਦਾਸ ਕਬੀਰ ਦਏ ਗਵਾਹੀਆ, ਉਹ ਵੀ ਦੁਨੀਆ ਵਿੱਚ ਹੁੰਦੇ ਗਏ ਤੰਗ, ਖਾਲੀ ਠੂਠੇ ਨਾ ਕੋਈ ਭਰਾਈਆ। ਤੂੰ ਮੇਰਾ ਮੈਂ ਤੇਰਾ ਗਾ ਕੇ ਛੰਦ ਆਪਣੀ ਖੁਸ਼ੀ ਬਣਾਈਆ। ਮਾਲਾ ਮਣਕਿਆਂ ਨਾਲ ਨਾਮ ਤਸਬੀਹਾਂ ਧੁਰ ਦੇ ਕਲਮਿਆਂ ਨਾਲ ਕਰਦੇ ਰਹੇ ਜੰਗ, ਸ਼ਸਤਰ ਹੁਕਮ ਵਾਲਾ ਉਠਾਈਆ। ਸਤਿਗੁਰ ਸ਼ਬਦ ਕਹੇ ਜਨ ਭਗਤੋ, ਭਗਤਾਂ ਨੂੰ ਸਾਖਿਆਤ ਪ੍ਰਭ ਮਿਲਿਆ, ਬੈਠਾ ਮਿਲਿਆ ਉੱਤੇ ਪਲੰਗ। ਸਤਜੁਗ ਤ੍ਰੇਤਾ ਦੁਆਪਰ ਕਲਯੁਗ ਪੂਰਬ ਰਿਹਾ ਜਣਾਈਆ। HarSangat ਜੀ, ਸਮਾਂ ਹੋ ਗਿਆ ਹੈ, ਇਸ਼ਾਰਾ ਹੋ ਗਿਆ ਹੈ, ਤੋ ਆਪਣੀਆਂ ਗਲਤੀਆਂ ਦੀ ਮਾਫੀ ਮੰਗਦੀ ਹਾਂ ਤੁਹਾਡੇ ਪਾਸੋਂ, ਹਜ਼ੂਰ ਸੱਚੇ ਪਾਤਸ਼ਾਹ ਜੀ ਪਾਸੋਂ ਮਾਫ ਕਰਨਾ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।